ਤੇਜ਼ ਰਫ਼ਤਾਰ ਬੱਸ ਨੇ ਬਾਈਕ ਨੂੰ ਮਾਰੀ ਟੱਕਰ।
ਦੱਸ ਰਹੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਸੀ, ਉਹਨੇ ਰੱਖ ਲਈ।
ਦੋ ਭੈਣਾਂ ਦੇ ਇਕਲੌਤੇ ਭਰਾ ਨੇ ਮੌਕੇ ਤੇ ਛੱਡੇ ਸਾਹ।
ਇਹ ਰੋਂਗ ਸਾਈਡ ਤੋਂ ਬੱਸ ਆ ਰਹੀ ਸੀਗੀ, ਰੋਂਗ ਸਾਈਡ ਤੋਂ ਲੈ ਕੇ ਨੀਚੇ ਦੇ ਲਿਆ ਬੰਦੇ।
ਓਵਰਟੇਕ ਤੇ ਚੱਕਿਆ ਜੀ।
ਇਹ ਵਿਚਾਰਾ ਘਰੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ, ਛੁੱਟੀ ਕਰਕੇ ਘਰ ਜਾ ਰਿਹਾ ਸੀ ਆਪਣੇ।
ਬਾਈਕ ਨੂੰ 50 ਮੀਟਰ ਤੱਕ ਘੜੀਸਦੀ ਲੈ ਗਈ ਬੱਸ ਤੇ ਲੱਗੀ ਅੱਗ।
ਟੈਕਸੀ ਵਾਲੀ ਬੱਸ ਇੱਧਰੋਂ ਆ ਰਹੀ ਰੌਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ।
ਮੌਕੇ ਤੇ ਮਚ ਗਿਆ ਚੀਕ ਚਿਹਾੜਾ।
ਤਕਰੀਬਨ 50 ਕੁ ਮੀਟਰ ਮੁੰਡੇ ਨੂੰ ਘੜੀਸਿਆ ਜੀ, ਉੱਥੇ ਆ ਕੇ ਮੋਟਰਸਾਈਕਲ ਨੂੰ ਅੱਗ ਲੱਗ ਗਈ।
ਵਾਹਨਾਂ ਦੇ ਉੱਡੇ ਪਰ ਖੱਚੇ। ਮ੍ਰਿਤਕ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਹੋ ਚੁੱਕੀ ਹੈ ਮੌਤ।
ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਅੰਮ੍ਰਿਤਸਰ ਟੱਕਰ ਹੋ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੁਦੀਪ ਕੌਰ। ਚਾਵਾ ਰੋਡ ਤੇ ਤੜਕਸਾਰ ਇੱਕ ਵੱਡਾ ਹਾਦਸਾ ਵਾਪਰਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਇੱਕ ਮਿੰਨੀ ਬੱਸ ਦੇ ਵੱਲੋਂ ਬਾਈਕ ਸਵਾਰ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਟੱਕਰ ਮਾਰਨ ਤੋਂ ਬਾਅਦ ਉਸ ਬਾਈਕ ਸਵਾਰ ਦੇ ਮੌਕੇ ਤੇ ਜਿਹੜੇ ਨੇ ਸਾਹ ਨਿਕਲ ਜਾਂਦੇ ਨੇ। ਦੱਸਿਆ ਜਾ ਰਿਹਾ ਕਿ ਬਾਈਕ ਸਵਾਰ ਜਿਹੜਾ ਨੌਜਵਾਨ ਹੈ ਉਹ ਦੋ ਭੈਣਾਂ ਦਾ ਇਕਲੌਤਾ ਭਰਾ ਦੱਸਿਆ ਜਾ ਰਿਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਇਹ ਹਾਦਸਾ ਉਦੋਂ ਵਾਪਰਿਆ ਜਦੋਂ ਉਹ ਕੰਮ ਕਰਕੇ ਮੋਹਾਲੀ ਤੋਂ ਆਪਣੇ ਘਰ ਵਾਪਸ ਆ ਰਿਹਾ ਸੀ ਕਿ ਸਾਈਡ ਤੋਂ ਬੱਸ ਆ ਰਹੀ ਸੀ ਤੇ ਬੱਸ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਹੋਇਆਂ ਉਹ ਮੌਕੇ ਤੇ ਹੀ ਆਪਣੀ ਜਾਨ ਗਵਾ ਬੈਠਿਆ। ਤੁਹਾਨੂੰ ਦੱਸ ਦਈਏ ਕਿ ਨੌਜਵਾਨ ਨੇ ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਉਸਨੇ ਮੌਕੇ ਤੇ ਹੀ ਸਾਹ ਛੱਡ ਦਿੱਤੇ। ਤੁਹਾਨੂੰ ਦੱਸ ਦਈਏ ਕਿ ਇਸ ਪਰਿਵਾਰ ਤੇ ਜਿਹੜਾ ਦੁੱਖਾਂ ਦਾ ਪਹਾੜ ਟੁੱਟ ਗਿਆ, ਕਿਉਂਕਿ ਇਸ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਇਹ ਘਰ 'ਚ ਇਕੱਲਾ ਕਮਾਉਣ ਵਾਲਾ ਸੀ। ਪਰਿਵਾਰਕ ਮੈਂਬਰਾਂ ਦਾ ਵੀ ਜਿਹੜਾ ਹੈ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸੇ ਦੇ ਵਿੱਚ 50 ਮੀਟਰ ਤੱਕ ਜਿਹੜੀ ਇਹ ਬੱਸ ਹੈ ਬਾਈਕ ਸਵਾਰ ਨੂੰ ਘੜੀਸ ਕੇ ਲੈ ਗਈ। ਉਸ ਤੋਂ ਬਾਅਦ ਜਿਹੜੀ ਵਾਹਨਾਂ ਨੂੰ ਅੱਗ ਲੱਗ ਜਾਂਦੀ ਹੈ ਅਤੇ ਲੋਕ ਜਿਹੜੇ ਨੇ ਮੌਕੇ ਤੇ ਇਕੱਠੇ ਹੋ ਜਾਂਦੇ ਨੇ ਅਤੇ ਇਸ ਨੂੰ ਹਸਪਤਾਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਨੌਜਵਾਨ ਦੀ ਮੌਕੇ ਤੇ ਹੀ ਜਿਹੜੀ ਆ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਮ੍ਰਿਤਕ ਦੀ ਉਮਰ 29 ਸਾਲ ਹੈ, ਜਿਸ ਦਾ ਨਾਮ ਜਸਕਰਨ ਸਿੰਘ ਹੈ। ਉੱਥੇ ਤੁਹਾਨੂੰ ਦੱਸ ਦਈਏ ਮੌਕੇ ਤੇ ਜਿਹੜੀ police ਪਹੁੰਚਦੀ ਹੈ, police ਦੇ ਵੱਲੋਂ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉੱਥੇ ਦੂਜੇ ਪਾਸੇ ਪੀੜਤ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਸਾਡੇ ਘਰ 'ਚ ਇਕੱਲਾ ਕਮਾਉਣ ਵਾਲਾ ਸੀ ਤੇ ਹੁਣ ਉਸ ਦੀ ਵੀ ਇਸ ਹਾਦਸੇ ਦੇ ਵਿੱਚ ਜਾਨ ਚਲੀ ਗਈ ਤੇ ਉਹਨਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ।
ਮੇਰਾ ਨਾਮ ਜਸਪ੍ਰੀਤ ਸਿੰਘ ਹੈ ਜੀ।
ਜਿਨ੍ਹਾਂ ਦਾ ਐਕਸੀਡੈਂਟ ਹੋਇਆ ਕੌਣ ਸੀ?
ਮੇਰੇ ਚਾਚੇ ਦਾ ਮੁੰਡਾ ਜੀ ਉਹ।
ਕੀ ਨਾਮ ਸੀ ਉਹਨਾਂ ਦਾ?
ਜਸਕਰਨ ਸਿੰਘ ਹੈ ਜੀ।
ਕਿੰਨੀ ਕੁ?
28-29 ਸਾਲ ਦਾ ਜੀ।
ਪਤਾ ਲੱਗਿਆ ਕੁਛ ਕਿਸ ਤਰ੍ਹਾਂ ਹੋਇਆ ਐਕਸੀਡੈਂਟ?
ਦੱਸ ਰਹੇ ਨੇ ਵੀ ਰੋਂਗ ਸਾਈਡ ਬੱਸ ਆਉਂਦੀ ਸੀ, ਉਹਨੇ ਰੱਖ ਲਈ।
ਸਕੂਲ ਦੀ ਸੀ ਬੱਸ? ਫੈਕਟਰੀ ਦੀ?
ਫੈਕਟਰੀ ਸੀ ਬੱਸ।
ਕੀ ਕਿੰਨੇ ਕੁ ਵਜੇ ਦੀ ਘਟਨਾ ਹੈ? ਤੁਹਾਨੂੰ ਕਿੱਦਾਂ ਫੋਨ ਆਇਆ?
ਵੀਰੇ, ਸਾਨੂੰ ਤਾਂ ਫੋਨ ਆਇਆ, ਲੋਕਲ ਬੰਦੇ ਦਾ ਫੋਨ ਆਇਆ, ਉਹਨਾਂ ਨੇ ਦੱਸਿਆ ਵੀ ਐਕਸੀਡੈਂਟ ਵਗੈਰਾ ਹੋ ਗਿਆ।
ਉਰੇ ਦੇ ਲੋਕਲ ਬੰਦੇ ਨੂੰ
ਕਿੱਥੋਂ ਆ ਰਹੇ ਸੀ?
ਇਹ ਤਾਂ ਮੋਹਾਲੀ ਤੋਂ ਆ ਰਹੇ ਸੀ ਕੰਮ ਤੋਂ ਜੀ।
ਕਿਹੜਾ ਪਿੰਡ ਹੈ ਜੀ?
ਰਾਏਪੁਰ ਪਿੰਡ ਹੈ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਵੀ ਇਨਸਾਫ ਹੋਣਾ ਚਾਹੀਦਾ, ਬੱਸ ਵਾਲਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ ਉਹਨੂੰ, ਡਰਾਈਵਰ ਨੂੰ।
ਕੋਈ ਫੜਿਆ ਗਿਆ ਡਰਾਈਵਰ?
ਕਹਿ ਰਹੇ ਆ ਵੀ ਪੁਲਿਸ ਲੈ ਗਈ ਚੱਕ ਕੇ ਜੀ।
ਲੈ ਗਈ ਪੁਲਿਸ?
ਹਾਂਜੀ।
ਕੀ ਨਾਮ ਆਪਣਾ?
ਮੈਨੂੰ ਧੱਕ ਕੇ ਸਿੰਘ ਜੀ।
ਇੱਕ ਐਕਸੀਡੈਂਟ ਹੋਇਆ ਇੱਥੇ, ਕੀ ਮਾਮਲਾ ਕੀ ਹੈ?
ਇੱਕ ਇੱਧਰੋਂ ਬੱਸ ਆ ਰਹੀ ਸੀ ਉਹਦੇ ਲਈ, ਫੈਕਟਰੀ, ਕਿਸੇ ਫੈਕਟਰੀ ਫੂਕਟਰੀ ਲੱਗਦੀ ਹੈ।
ਕਿਹੜੇ ਸਾਈਡ?
ਇਹ ਆ ਰਹੀ SAMRALA ਸਾਈਡ, ਇੱਧਰੋਂ ਬੀਜੇ ਵਾਲੀ ਸਾਈਡ ਤੋਂ ਆ ਰਹੀ, ਸੌਰੀ।
SAMRALA ਸਾਈਡ ਜਾ ਰਹੀ ਸੀ?
ਹਾਂਜੀ, SAMRALA ਸਾਈਡ ਜਾ ਰਹੀ ਸੀ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਅੱਜ ਤੋਂ ਘੰਟਾ ਕੁ ਪਹਿਲਾਂ ਦੀ ਗੱਲ ਹੈ।
ਜਿਹੜਾ ਐਕਸੀਡੈਂਟ ਹੋਇਆ ਤੇ ਕੋਈ ਜਾਨੀ ਨੁਕਸਾਨ ਵੀ ਹੋਇਆ?
ਜਾਨੀ ਨੁਕਸਾਨ, ਇੱਕ ਡੈਥ ਹੋਈ ਹੈ ਜੀ ਮੁੰਡੇ ਦੀ।
ਕਿੰਨੀ ਕੁ ਏਜ ਦਾ ਲੱਗਦਾ?
ਹੈਗਾ ਜੀ 32 32 ਸਾਲ ਦਾ।
ਨੌਜਵਾਨ ਮੁੰਡਾ ਸੀ ਵੀਰੇ।
ਨੌਜਵਾਨ ਮੁੰਡਾ ਜੀ।
ਕੀ ਕਿਹਦੀ ਗਲਤੀ ਲੱਗਦੀ ਇਹਨਾਂ ਦੀ?
ਇਹ ਰੋਂਗ ਸਾਈਡ ਤੋਂ ਬੱਸ ਆ ਰਹੀ ਸੀਗੀ, ਰੋਂਗ ਸਾਈਡ ਤੋਂ ਲੈ ਕੇ ਇਹਨੇ ਨੀਚੇ ਦੇ ਲਿਆ ਬੰਦੇ।
ਓਵਰਟੇਕ ਤੇ ਚੱਕਿਆ ਜੀ।
ਇਹ ਵਿਚਾਰਾ ਘਰੋਂ ਆ ਰਿਹਾ ਸੀ, ਕੰਮ ਤੋਂ ਆ ਰਿਹਾ ਸੀ, ਉਹਦੀ ਛੁੱਟੀ ਕਰਕੇ ਘਰ ਜਾ ਰਿਹਾ ਸੀ ਆਪਣੇ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਇੰਦਰਪਾਲ ਸਿੰਘ ਜੀ।
ਕੀ ਘਟਨਾ ਹੋਈ ਇਹਦੇ?
ਹੁਣ ਤੋਂ ਘੰਟਾ ਪਹਿਲਾਂ ਜੀ ਇੱਕ ਬਹੁਤ ਹੀ ਮਨਭੋਰ ਘਟਨਾ ਹੋਈ ਆ ਪਿੰਡ ਸੌਂਸਪੁਰ ਦੇ ਮੋੜ ਤੇ, ਜੋ ਕਿ ਇੱਕ ਨੌਜਵਾਨ ਮੁੰਡਾ ਜਿਹਦੀ ਡੈਥ ਹੋ ਚੁੱਕੀ ਆ। ਸਕੂਲ ਵਾਲੀ, ਸੌਰੀ, ਫੈਕਟਰੀ ਵਾਲੀ ਬੱਸ ਇੱਧਰੋਂ ਆ ਰਹੀ ਰੋਂਗ ਸਾਈਡ ਤੋਂ, ਜੋ ਕਿ ਮੁੰਡੇ ਨੂੰ ਸਾਹਮਣੇ ਚੱਕ ਲਿਆ, ਉਹਦੀ ਮੌਕੇ ਤੇ ਉਹੀ ਡੈਥ ਹੋ ਗਈ। ਜਿੱਥੇ ਸਾਨੂੰ ਪਤਾ ਲੱਗਿਆ ਵੀ ਇਹ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਇਸਦੇ ਪਿਓ ਸੀ ਇਹਨਾਂ ਦਾ ਜੀ। ਮੈਂ ਤਾਂ ਇਹਦੀ ਡੈਥ ਹੋ ਗਈ, ਇਹਨੂੰ ਕੋਈ ਨਾ ਕੋਈ ਇਨਸਾਫ ਦਿੱਤਾ ਜਾਵੇ ਜੀ ਪਰਿਵਾਰ ਨੂੰ।
ਮਤਲਬ ਕਿ ਘਰ ਦਾ ਇਕਲੌਤਾ ਪੁੱਤ ਸੀ ਜਿਹਦੇ ਸਿਰ ਤੇ ਗੁਜ਼ਾਰਾ ਚੱਲਦਾ ਸੀ।
ਘਰ ਦਾ ਲੌਤਾ ਇਹ ਮੁੰਡਾ ਸੀ ਜੀ, ਚੱਲਦਾ ਸੀ। ਇਹ ਵੀ ਹੁਣ ਵਿਚਾਰਾ ਕਹਿੰਦੇ ਡਿਊਟੀ ਕਰਕੇ ਆ ਰਿਹਾ ਸੀ ਮੋਹਾਲੀ ਤੋਂ, ਜਿੱਥੇ ਸਾਨੂੰ ਪਤਾ ਲੱਗਿਆ ਇੱਕ ਵਾਰੀ। ਤਾਂ ਮੈਂ ਤਾਂ ਇਹ ਗੱਲ ਕਹੂੰਗਾ ਵੀ ਦੋ ਭੈਣਾਂ ਦਾ ਇਕੱਲਾ ਇਕੱਲਾ ਭਾਈ ਸੀ, ਨਾ ਸਿਰ ਤੇ ਪਿਓ ਸੀ, ਇਹਨੂੰ ਇਨਸਾਫ ਦਿੱਤਾ ਜਾਵੇ ਮੁੰਡੇ ਨੂੰ।
ਜਿਹਦੀ ਬੱਸ ਦਾ ਡਰਾਈਵਰ ਆ ਜਿਹੜਾ, ਉਹ ਫੜਿਆ ਗਿਆ?
ਉਹ ਪੁਲਿਸ ਲੈ ਗਈ ਬੱਸ ਦੇ ਡਰਾਈਵਰ ਨੂੰ ਫੜ ਕੇ ਜੀ, ਹੁਣ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਜੀ। ਪੁਲਿਸ ਉੱਥੇ ਆ ਗਈ ਸੀ 20-25 ਮਿੰਟ ਬਾਅਦ ਹੀ, ਪੁਲਿਸ ਨੇ ਪੂਰੀ ਕਾਰਵਾਈ ਕੀਤੀ ਆ।
ਪਤਾ ਲੱਗਿਆ ਕੁਛ ਕਿਹੜੀ ਫੈਕਟਰੀ ਦੀ ਬੱਸ ਹੈ?
ਨਹੀਂ, ਕੁਝ ਨਹੀਂ ਪਤਾ ਲੱਗਿਆ ਹਾਲੇ ਤੱਕ ਜੀ। ਜਿੱਥੇ ਤੱਕ ਸਾਨੂੰ ਵੀ ਤਾਂ ਮੋਟਰਸਾਈਕਲ ਨੂੰ ਅੱਗ ਵੀ ਮੂਹਰੇ ਲੱਗੀ ਹੋਈ ਆ,
ਤੇ ਬੱਸ ਵੀ ਕਾਫੀ ਦੂਰ ਖੜੀ ਹੈ ਤੇ ਬੋਡੀ ਕਾਫੀ ਦੂਰ ਪਈ ਹੈ।
ਕਿਉਂਕਿ ਬੋਡੀ ਉਰੇ ਡਿੱਗੀ ਜੀ, ਫਿਰ ਬੱਸ ਵਾਲਾ ਮੋਟਰਸਾਈਕਲ ਘੜੀਸਦਾ ਲੈ ਕੇ ਗਿਆ ਜੀ ਉੱਥੇ ਤੇ।
ਕਿੰਨੀ ਕੁ ਦੂਰ ਤੱਕ ਖੜੀ?
ਇਹ ਹੈਗੀ ਆ ਤਕਰੀਬਨ 50 ਕੁ ਮੀਟਰ ਮੁੰਡੇ ਨੂੰ ਘੜੀਸਿਆ ਜੀ, ਉੱਥੇ ਆ ਕੇ ਮੋਟਰਸਾਈਕਲ ਨੂੰ ਅੱਗ ਲੱਗ ਗਈ।
ਪੰਜਾਬ ਦੇ ਪੈਸੇ।
ਕਿੰਨੇ ਕੁ ਵਜੇ ਦੀ ਘਟਨਾ, ਕੌਣ ਸੀ ਸ਼ਖਸ ਤੇ ਕਿੰਨੀ ਕੁ ਉਮਰ ਸੀ ਉਹਦੀ?
ਇਹ ਮੁੰਡਾ ਹੈਗਾ ਜਸਕਰਨ ਸਿੰਘ ਆ ਜੀ, ਸਾਨੂੰ ਜਸਵਿੰਦਰ ਸਿੰਘ, ਇਹਦਾ ਪਿੰਡ ਹੈਗਾ ਰਾਏਪੁਰ ਰਾਜਪੂਤਾ, ਥਾਣੇ ਪਾਏ ਚ ਪੈਂਦਾ।
ਕਿੰਨੀ ਕੁ ਉਮਰ ਦਾ ਇਹ?
ਇਹਦੀ ਉਮਰ ਹੈ ਕਰੀਬ 25-26 ਸਾਲ ਆ।
ਕਿੱਥੋਂ ਕਿੱਥੇ ਜਾ ਰਿਹਾ ਸੀ?
ਇਹ ਚੰਡੀਗੜ੍ਹ ਤੋਂ ਜੌਬ ਕਰਦਾ, ਚੰਡੀਗੜ੍ਹ ਮੋਹਾਲੀ ਦਾ ਪਿੰਡ ਨੂੰ ਜਾ ਰਿਹਾ ਸੀਗਾ।
ਕੀ ਘਟਨਾ ਵਾਪਰੀ ਹੈ, ਕਿੰਨੇ ਕੁ ਵਜੇ?
ਤੇ ਸਾਹਮਣੇ ਟੱਕਰ ਹੋ ਗਈ ਜੀ, ਕਿਤੇ ਓਵਰਟੇਕ ਤੇ ਗੱਡੀ ਆ ਰਹੀ ਸੀ ਆ ਵੈਨ, ਉਹ ਸਾਹਮਣੇ ਤੋਂ ਮੋਟਰਸਾਈਕਲ ਆ ਰਿਹਾ ਸੀਗਾ, ਅੰਮ੍ਰਿਤਸਰ ਟੱਕਰ ਹੋ ਗਈ।
ਮੌਕੇ ਤੇ ਡੈਥ ਹੋ ਗਈ?
ਹਾਂ, ਮੌਕੇ ਤੇ ਡੈਥ ਹੋ ਗਈ।
ਕਿਹੜੀ ਗੱਡੀ ਸੀ?
ਗੱਡੀ ਆ ਸੀਗੀ ਫੈਕਟਰੀ ਦੀ ਗੱਡੀ ਹੈ ਜੀ।
ਅੱਗ ਵੀ ਲੱਗ ਗਈ ਸੀ?
ਹਾਂ, ਮੋਟਰਸਾਈਕਲ ਨੂੰ ਅੱਗ ਲੱਗ ਗਈ ਮੌਕੇ ਤੇ।
ਇਹਦਾ ਮਤਲਬ ਜਿਹੜਾ ਹਾਦਸਾ ਭਿਆਨਕ ਹੋਣਾ ਤਾਂ ਹੀ ਅੱਗ ਲੱਗੀ ਹੈ ਜੀ।
ਹਾਂਜੀ ਹਾਂਜੀ, ਕਾਫੀ ਜ਼ੋਰ ਦੀ ਟੱਕਰ ਲੱਗੀ ਆਹਮਣੇ ਸਾਹਮਣੇ ਜੀ।
ਉਸ ਤੋਂ ਬਾਅਦ ਅੱਗ ਲੱਗੀ ਹੈ ਜੀ।
ਉਸ ਤੋਂ ਬਾਅਦ ਅੱਗ ਲੱਗੀ ਜੀ।
ਤੇ ਡਰਾਈਵਰ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ?
ਨਹੀਂ, ਡਰਾਈਵਰ ਮੌਕੇ ਤੋਂ ਫਰਾਰ ਹੈ ਜੀ।
ਅੱਛਾ ਜੀ।
ਤਾਂ ਬਾਕੀ ਦੇਖੋ।